ਦੋਸਤੋ, ਪਿੰਡ ਵੱਲੇ ਦੇ ਵਿੱਚ ਇੱਕ ਅਜੀਬ ਘਟਨਾ ਵਾਪਰੀ। ਮੇਲੇ ਦੌਰਾਨ ਇੱਥੇ ਇੱਕ ਸਿੱਲ ਡਿੱਗ ਗਈ ਹੈ, ਜਿਸ ਨਾਲ ਦੋ ਲੜਕੀਆਂ ਦੇ ਪੈਰ ਵਿੱਚ ਆ ਗਏ ਹਨ ਤੇ ਉਹਨਾਂ ਦਾ ਬੁਰਾ ਹਾਲ ਹੈ, ਵੇਖੋ ਤੁਸੀਂ। ਤੇ ਕਰੇਨ ਨਾਲ ਹੁਣ ਇਸ ਨੂੰ ਚੁੱਕਿਆ ਜਾ ਰਿਹਾ ਹੈ। ਕਰੇਨ ਨਾਲ ਚੁੱਕਿਆ ਜਾ ਰਿਹਾ ਹੈ, ਵੇਖੋ ਤੁਸੀਂ। ਦੋਸਤੋ, ਪਿੰਡ ਵੱਲੇ ਦੇ ਵਿੱਚ ਇੱਕ ਅਜੀਬ ਘਟਨਾ ਵਾਪਰੀ। ਮੇਲੇ ਦੌਰਾਨ ਇੱਥੇ ਇੱਕ ਸਿੱਲ ਡਿੱਗ ਗਈ ਹੈ, ਜਿਸ ਨਾਲ ਦੋ ਲੜਕੀਆਂ ਦੇ ਪੈਰ ਵਿੱਚ ਆ ਗਏ ਹਨ ਤੇ ਉਹਨਾਂ ਦਾ ਬੁਰਾ ਹਾਲ ਹੈ, ਵੇਖੋ ਤੁਸੀਂ। ਤੇ ਕਰੇਨ ਨਾਲ ਹੁਣ ਇਸ ਨੂੰ ਚੁੱਕਿਆ ਜਾ ਰਿਹਾ ਹੈ। ਕਰੇਨ ਨਾਲ ਚੁੱਕਿਆ ਜਾ ਰਿਹਾ ਹੈ, ਵੇਖੋ ਤੁਸੀਂ। ਨੈਸ਼ਨਲ ਹਾਈਵੇ ਵਾਲਿਆਂ ਦੇ ਬੋਲੋ, ਬੋਲੋ, ਕੀ ਹੈ ਤੁਹਾਡੇ ਨਾਲ? ਦੱਸੋ ਤੁਸੀਂ, ਮੈਂ ਮੀਡੀਆ 'ਚ ਹਾਂ, ਪੱਤਰਕਾਰ ਹਾਂ, ਮੈਂ ਦੱਸਦਾ, ਤੁਹਾਡੀ ਖਬਰ ਲਾਉਣਾ।
ਦੱਸੋ, ਦੱਸੋ, ਤੁਹਾਡੀ ਹੈਲਪ ਕਰਨਗੇ, ਦੱਸੋ, ਦੱਸੋ, ਦੱਸੋ।
ਇੱਕ ਫੋਟੋ ਨਹੀਂ ਸਹੀ ਆਉਂਦੀ।
ਦਰਵਾਜ਼ਾ ਮਾੜਾ ਜਿਹਾ ਸਿੱਧਾ ਰੱਖੋ।
ਮੌਕੇ ਤੇ ਸਰਦਾਰ ਲਖਬੀਰ ਸਿੰਘ ਆਏ ਨੇ ਤੇ ਇਹ ਵੀ ਆ ਕੇ ਮਦਦ ਕਰਨ ਦੇ ਨੇ। ਬੜੀ ਜੱਦੋਜਹਿਦ ਨਾਲ ਇੱਥੇ ਮਿਹਨਤ ਕਰਕੇ ਐਂਬੂਲੈਂਸ ਮੰਗਾਈ ਆ ਤੇ ਐਂਬੂਲੈਂਸ ਆ ਗਈ ਆ ਤੇ ਹੁਣ ਇਹਨਾਂ ਨੂੰ ਟ੍ਰੀਟਮੈਂਟ ਦੇ ਰਹੇ ਆ, ਜਦ ਕਿ ਕੋਈ ਵੀ ਪੁਲਿਸ ਵਾਲਾ ਇੱਥੇ ਤੈਨਾਤ ਹੋਣ ਦੇ ਬਾਵਜੂਦ ਵੀ ਕਿਸੇ ਨੇ ਇਹਨਾਂ ਦੀ ਕੋਈ ਹੈਲਪ ਨਹੀਂ ਕੀਤੀ। ਤੇ ਇਹ ਛੋਟੀ ਇੱਕ ਬੱਚੀ ਤੇ ਇੱਕ ਜਨਾਨੀ, ਜਿਨ੍ਹਾਂ ਦੀਆਂ ਇਹਦੇ ਥੱਲੇ ਲੱਤਾਂ ਆ ਗਈਆਂ ਸਨ, ਤੇ ਹੁਣ ਇਹਨਾਂ ਨੂੰ ਟ੍ਰੀਟਮੈਂਟ ਦੇ ਰਹੇ ਆਪਾਂ। ਤੇ ਇਹ ਹੁਣ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਇਹਨਾਂ ਦੇ ਆ ਗਏ ਆ। ਕੀ ਨਾਮ ਹੈ ਜੀ ਤੁਹਾਡਾ?
ਅਮਰਜੀਤ ਸਿੰਘ।
ਅਮਰਜੀਤ ਸਿੰਘ, ਬੱਚੀ ਦਾ ਬਾਪ, ਇਹ ਵੀ ਆ ਗਏ ਨੇ ਤੇ ਹੁਣ ਇਹਨਾਂ ਦੇ ਐਂਬੂਲੈਂਸ ਵੀ ਆ ਗਈ, ਦੇਖੋ ਮੌਕੇ ਤੇ।